ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅੱਜ ਸਾਡਾ ਟੌਪਿਕ ਹੈ ਵਕ੍ਰੋਕਤੀ ਸਿਧਾਂਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ ਭਾਰਤੀ ਕਾਵਿ ਸ਼ਾਸਤਰ, ਜਿਹਦੇ ਵਿੱਚ ਅਸੀਂ ਰਸ, ਅਲੰਕਾਰ ਅਤੇ ਧੁਨੀ ਸਿਧਾਂਤ ਪੜ੍ਹ ਚੁੱਕੇ ਹਾਂ। ਅੱਜ ਅਸੀਂ ਸਾਡਾ ਫੋਰਥ ਸਿਧਾਂਤ ਵਕ੍ਰੋਕਤੀ ਸਿਧਾਂਤ ਪੜ੍ਹਨ ਲੱਗੇ ਹਾਂ। ਵਕ੍ਰੋਕਤੀ ਸਿਧਾਂਤ ਇਹ ਕਿਹੜੇ ਆਚਾਰਿਆ ਨੇ ਦਿੱਤਾ? ਕੁੰਤਕ ਨੇ। ਵਕ੍ਰੋਕਤੀ ਸਿਧਾਂਤ ਦਿੱਤਾ ਕੁੰਤਕ ਨੇ ਤੇ ਉਸਦੇ ਗ੍ਰੰਥ ਦਾ ਨਾਮ ਹੈ ਵਕ੍ਰੋਕਤੀ ਜੀਵਤਮ। ਠੀਕ ਹੈ, ਇਹ ਬੜਾ ਹੀ ਈਜ਼ੀਲੀ ਤੁਹਾਨੂੰ ਯਾਦ ਰਹਿ ਜਾਏਗਾ। ਵਕ੍ਰੋਕਤੀ ਸਿਧਾਂਤ ਦੇ ਗ੍ਰੰਥ ਦਾ ਨਾਮ ਹੈ ਵਕ੍ਰੋਕਤੀ ਜੀਵਤਮ। ਠੀਕ ਹੈ, ਕੁੰਤਕ ਨੇ ਹੀ ਦਿੱਤਾ 11ਵੀਂ ਸਦੀ ਦੇ ਅੰਦਰ। ਵਕ੍ਰੋਕਤੀ ਦਾ ਅਰਥ ਕੀ ਹੁੰਦਾ ਹੈ? ਵਕਰ ਜਮਾ ਉਕਤੀ। ਜੋ ਵਕ੍ਰੋਕਤੀ ਹੈ ਉਹ ਦੋ ਸ਼ਬਦਾਂ ਦੇ ਮੇਲ ਤੋਂ ਬਣੀ ਹੈ, ਵਕਰ ਜਮਾ ਉਕਤੀ। ਠੀਕ ਹੈ, ਵਕਰ ਉਕਤੀ ਕਰਨਾ ਯਾਨੀ ਕਿ ਟੇਢੇ ਢੰਗ ਨਾਲ ਗੱਲ ਕਰਨੀ। ਠੀਕ ਹੈ, ਟੇਢੇ ਢੰਗ ਨਾਲ ਗੱਲ ਨੂੰ ਕਰਨਾ ਵਕਰ ਉਕਤੀ। ਇਸ ਦੇ 6 ਭੇਦ ਜਿਹੜੇ ਨੇ ਸਾਨੂੰ ਆਚਾਰਿਆ ਕੁੰਤਕ ਨੇ ਦਿੱਤੇ ਨੇ। ਸਾਰਿਆਂ ਨਾਲ ਪਹਿਲਾਂ ਆ ਜਾਂਦਾ ਹੈ ਵਰਨ ਵਕਰਤਾ। ਵਰਨ ਵਕਰਤਾ ਕੀ ਹੁੰਦੀ ਹੈ? ਜਿਹਦੇ ਵਿੱਚ ਵਰਨਾਂ ਦੀ, ਠੀਕ ਹੈ, ਵਰਨਾਂ ਦੀ ਟੇਢੇ ਢੰਗ ਨਾਲ ਇਸਤੇਮਾਲ ਕੀਤਾ ਗਿਆ ਹੋਵੇ ਵਰਨਾਂ ਨੂੰ। ਵਰਨ ਕਿਹੜੇ ਨੇ ਸਾਡੇ ਕੋਲ? ਜਿਵੇਂ ਊੜਾ ਹੈ, ਆੜਾ ਹੈ, ਈੜੀ ਹੈ। ਵਕਰੋਕਤੀ ਕਿਸੇ ਛੋਟੀ ਤੋਂ ਛੋਟੀ ਇਕਾਈ ਵਿੱਚ ਵੀ ਹੋ ਸਕਦੀ ਹੈ। ਹੁਣ ਤੁਹਾਨੂੰ ਪਤਾ ਹੈ ਕਿ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਅਸੀਂ ਵਰਨ ਨੂੰ ਮੰਨਦੇ ਹਾਂ ਤੇ ਇੱਕ ਵਰਨ ਦੇ ਵਿੱਚ ਵੀ ਵਕਰੋਕਤੀ ਯਾਨੀ ਕਿ ਗੱਲ ਕਰਨ ਦਾ ਟੇਢਾ ਢੰਗ ਹੋ ਸਕਦਾ ਹੈ। ਫੋਰ ਐਗਜ਼ਾਮਪਲ, ਕਾਂ ਸ਼ਬਦ ਹੈ। ਕਾਂ ਅਸੀਂ ਇੱਕ ਪੰਛੀ ਨੂੰ ਕਹਿੰਦੇ ਹਾਂ, ਹਨਾ? ਕ੍ਰੋ ਜਿਹੜਾ ਹੁੰਦਾ ਹੈ, ਕਾਂ, ਕੋਆ, ਉਹਨੂੰ ਅਸੀਂ ਕਾਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ। ਤੇ ਹੁਣ ਜਿਹੜਾ ਇਹ ਸ਼ਬਦ ਹੈ ਕਾਂ ਕਾਂ, ਇਹ ਕੀ ਹੋ ਗਿਆ? ਸ਼ੋਰ। ਆਪਾਂ ਕਹਿ ਦਿੰਦੇ ਹਾਂ ਨਾ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਕਿ ਕੀ ਕਾਂ ਕਾਂ ਲਾ ਰੱਖੀ ਹੈ। It means ਕੀ ਸ਼ੋਰ ਮਚਾਇਆ ਹੋਇਆ, ਕਿਉਂ ਰੌਲਾ ਪਾਇਆ ਹੋਇਆ। ਤੇ ਇਹਦੇ ਵਿੱਚ ਕੀ ਹੈ? ਵਕਰੋਕਤੀ ਹੈ। ਅਸੀਂ ਸਟ੍ਰੇਟ ਫੋਰਵਰਡ ਐਵੇਂ ਨਹੀਂ ਕਹਿ ਰਹੇ ਸ਼ੋਰ ਕਿਉਂ ਮਚਾਇਆ ਹੋਇਆ, ਅਸੀਂ ਕਹਿੰਦੇ ਕੀ ਕਾਂ ਕਾਂ ਲਾ ਰੱਖੀ ਹੈ। ਠੀਕ ਹੈ, ਤੇ ਜਿਹੜਾ ਅਸੀਂ ਕਾਂ ਕਾਂ ਸ਼ਬਦ ਯੂਜ਼ ਕੀਤਾ ਯਾਨੀ ਕਿ ਅਸੀਂ ਗੱਲ ਨੂੰ ਟੇਢੇ ਢੰਗ ਨਾਲ ਕੀਤਾ, ਇਹ ਕੀ ਹੈ? ਵਕਰੋਕਤੀ ਹੈ, ਵਰਨ ਦੀ ਵਕਰਤਾ ਹੈ।
ਦੂਜੀ ਸਾਡੇ ਕੋਲ ਆ ਜਾਂਦੀ ਹੈ ਸ਼ਬਦ ਵਕਰਤਾ, ਜਿਹਦੇ ਵਿੱਚ ਸ਼ਬਦਾਂ ਨਾਲ ਅਸੀਂ ਕੀ ਹੈ, ਟੇਢੇ ਢੰਗ ਨਾਲ ਗੱਲ ਕਰਦੇ ਹਾਂ। ਕਿਸੇ ਸ਼ਬਦ ਨੂੰ ਉਸ ਦੇ ਪਰੰਪਰਾਗਤ ਅਰਥ ਤੋਂ ਇਲਾਵਾ ਕਿਸੇ ਹੋਰ ਸ਼ਬਦ ਦੁਆਰਾ ਪ੍ਰਯੋਗ ਕੀਤਾ ਜਾਵੇ। ਹੁਣ ਕੋਈ ਸ਼ਬਦ ਹੈ ਜਿਹਦੇ ਲਈ ਇੱਕ ਪਰੰਪਰਾਗਤ ਸ਼ਬਦ ਜਿਹੜਾ ਹੈ ਫਿਕਸ ਹੈ, ਜਿਵੇਂ ਕਿ ਗੁਰਸਿੱਖ, ਠੀਕ ਹੈ, ਬਿਰਹਾ, ਯਾਰ, ਇਹ ਕੀ ਨੇ? ਪਰੰਪਰਾਗਤ ਸ਼ਬਦ ਨੇ, ਠੀਕ ਹੈ। ਹੁਣ ਗੁਰਸਿੱਖ, ਬਿਰਹਾ, ਯਾਰ, ਇਹ ਤਿੰਨੇ ਸ਼ਬਦ ਪਰੰਪਰਾਗਤ ਨੇ, ਇਹਨਾਂ ਦਾ ਇੱਕ ਅੱਛਾ ਖਾਸਾ ਆਪਦਾ ਮਾਇਨਾ ਹੈ। ਬਟ ਵਕਰਤਾ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਗੁਰਸਿੱਖੜਾ, ਬਿਰਹੜਾ, ਯਾਰੜਾ, ਰਾਂਝਣਾ, ਠੀਕ ਹੈ। ਤੇ ਇਹ ਕੀ ਹੋ ਜਾਂਦਾ ਸਾਡੇ ਕੋਲ? ਸ਼ਬਦ ਵਕਰਤਾ। ਅਸੀਂ ਸ਼ਬਦ ਨੂੰ ਟੇਢੇ ਢੰਗ ਨਾਲ ਯੂਜ਼ ਕਰ ਰਹੇ ਹਾਂ। ਅੱਗੇ ਹੈ ਵਾਕ ਵਕਰਤਾ। ਇਸ ਨੂੰ ਵਿਸ਼ਾ ਵਕਰਤਾ ਵੀ ਕਹਿੰਦੇ ਨੇ। ਜਿਹੜੀ ਵਾਕ ਵਕਰਤਾ ਹੈ, ਇਸ ਨੂੰ ਵਿਸ਼ਾ ਵਕਰਤਾ ਵੀ ਕਹਿੰਦੇ ਨੇ। ਸੰਗ ਵਾਕ ਵੀ ਟੇਢੇ ਢੰਗ ਨਾਲ, ਸਾਰਾ ਵਾਕ ਹੀ ਟੇਢੇ ਢੰਗ ਨਾਲ ਕਿਹਾ ਗਿਆ ਹੋਵੇ, ਠੀਕ ਹੈ। ਹੁਣ ਤੱਕ ਅਸੀਂ ਗੱਲ ਕਰ ਰਹੇ ਸੀ ਵਰਨ ਦੀ, ਫਿਰ ਆਇਆ ਸ਼ਬਦ, ਹੁਣ ਆ ਗਿਆ ਵਾਕ। ਇਹਦੇ ਟਾਈਪ ਯਾਦ ਕਰਨੇ ਵੀ ਬਹੁਤ ਈਜ਼ੀ ਨੇ। ਵਰਨਾਂ ਤੋਂ ਸ਼ਬਦ ਬਣਦੇ ਹਨ, ਸ਼ਬਦਾਂ ਤੋਂ ਵਾਕ ਬਣਦੇ ਹਨ, ਠੀਕ ਹੈ। ਇਹ ਤਿੰਨੋਂ ਟਾਈਪ ਤੁਹਾਨੂੰ ਬੜੇ ਹੀ ਈਜ਼ੀਲੀ ਯਾਦ ਹੋ ਜਾਣਗੇ। ਜਿੱਥੇ ਸਾਰਾ ਵਾਕ ਹੀ, ਸਾਰੀ ਗੱਲ ਹੀ ਟੇਢੇ ਢੰਗ ਨਾਲ ਘੁਮਾ ਫਿਰਾ ਕੇ ਕਹੀ ਗਈ ਹੋਵੇ, ਉੱਥੇ ਵਾਕ ਵਕਰਤਾ ਹੁੰਦੀ ਹੈ। ਅੱਗੇ ਇਹਦੇ ਪੁਆਇੰਟਸ ਆ ਜਾਂਦੇ ਨੇ ਪ੍ਰਸੰਗ ਵਕਰਤਾ ਤੇ ਪ੍ਰਕਰਨ ਵਕਰਤਾ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਜਿਹੜੀ ਗੱਲ ਹੈ ਨਾ, ਜਿਹੜੀ ਰਚਨਾ ਹੁੰਦੀ ਹੈ, ਉਸ ਦੇ ਵਿੱਚ ਫਲੈਸ਼ਬੈਕ ਦਿਖਾਇਆ ਜਾਂਦਾ ਹੈ, ਠੀਕ ਹੈ। ਇਸ ਦੇ ਰਾਹੀਂ ਰਚਨਾ ਵਿੱਚ ਫਲੈਸ਼ਬੈਕ, ਯਾਨੀ ਕਿ ਪਿੱਛੇ ਵਾਲੀ ਜਿਹੜੀ ਬੀਤ ਚੁੱਕੀ ਗੱਲ ਨੂੰ ਦਿਖਾਇਆ ਜਾਂਦਾ ਹੈ ਪ੍ਰਸੰਗ ਤੇ ਪ੍ਰਕਰਨ ਵਕਰਤਾ ਦੇ ਵਿੱਚ। ਪ੍ਰਬੰਧ ਵਕਰਤਾ, ਇਸ ਵਿੱਚ ਰੋਚਕ ਅੰਸ਼ ਭਰੇ ਜਾਂਦੇ ਹਨ। ਇੱਕ ਰਸ ਵਿੱਚ ਚਲਦੀ ਚਲਦੀ ਰਚਨਾ ਆਪਦਾ ਰਸ ਬਦਲ ਲੈਂਦੀ ਹੈ, ਠੀਕ ਹੈ। ਫਸਟ ਵਾਲੇ ਜਿਹੜੇ ਤਿੰਨ ਨੇ ਸਾਡੇ ਕੋਲ, ਵਰਨ, ਸ਼ਬਦ ਤੇ ਵਾਕ, ਉਹ ਤਾਂ ਬਹੁਤ ਜ਼ਿਆਦਾ ਈਜ਼ੀ ਨੇ, ਤੁਸੀਂ ਯਾਦ ਰੱਖ ਸਕਦੇ ਹੋ ਬੜੇ ਹੀ ਆਸਾਨੀ ਦੇ ਨਾਲ। ਤੇ ਇਹਨਾਂ ਦੇ ਨਾਮ ਵੀ ਤੁਸੀਂ ਯਾਦ ਰੱਖਣੇ ਨੇ। ਜੇ ਵਕਰੋਕਤੀ ਦੇ ਤੁਹਾਡੇ ਤੋਂ ਭੇਦ ਪੁੱਛੇ ਜਾਣ ਐਗਜ਼ਾਮ ਦੇ ਵਿੱਚ, ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਵਾਲੇ ਭੇਦ ਨੇ। ਪ੍ਰਸੰਗ, ਪ੍ਰਕਰਨ ਤੇ ਪ੍ਰਬੰਧ, ਇਹ ਤਿੰਨੋਂ ਨਾਮ ਵੀ ਤੁਸੀਂ ਯਾਦ ਰੱਖਣੇ ਨੇ। ਤੇ ਪ੍ਰਸੰਗ ਪ੍ਰਕਰਨ ਬਾਰੇ ਤੁਸੀਂ ਇਹ ਗੱਲ ਯਾਦ ਰੱਖਣੀ ਹੈ ਕਿ ਇਸ ਵਿੱਚ ਫਲੈਸ਼ਬੈਕ ਦਿਖਾਈ ਜਾਂਦੀ ਹੈ। ਤੇ ਪ੍ਰਬੰਧ ਵਕਰਤਾ 'ਚ ਕੀ ਹੁੰਦਾ ਹੈ ਕਿ ਮੰਨ ਲਓ ਕੋਈ ਗੱਲ ਹੈ, ਠੀਕ ਹੈ, ਇੱਕ ਰਸ ਦੇ ਵਿੱਚ ਗੱਲ ਹੋ ਰਹੀ ਹੈ। ਮੰਨ ਲਓ ਕੋਈ ਅਸੀਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਸ਼ਿੰਗਾਰ ਰਸ ਦੀ ਪ੍ਰਧਾਨਤਾ ਹੈ, ਠੀਕ ਹੈ, ਉਹ ਗੱਲ ਨਾ ਸ਼ਿੰਗਾਰ ਰਸ ਦੇ ਵਿੱਚ ਹੀ ਹੋ ਰਹੀ ਹੈ। ਫਿਰ ਉਹ ਚਲਦੀ ਚਲਦੀ ਗੱਲ ਆਪਦਾ ਰਸ ਬਦਲ ਲੈਂਦੀ ਹੈ। ਮੰਨ ਲਓ ਸ਼ਿੰਗਾਰ ਤੋਂ ਇੱਕਦਮ ਉਹ ਸ਼ਿਫਟ ਹੋ ਜਾਂਦੀ ਹੈ ਸ਼ਾਂਤ ਰਸ 'ਤੇ, ਜਾਂ ਕਰੁਣ ਰਸ ਤੇ। ਓਕੇ, ਇਹ ਕੀ ਹੈ? ਪ੍ਰਬੰਧ ਵਕਰਤਾ ਦਾ ਪਾਰਟ ਹੈ। ਤਾਂ ਇਹ ਸੀ ਜੀ ਸਾਡੀ ਅੱਜ ਦੀ ਛੋਟੀ ਜਿਹੀ video, but it's very important for your exam. ਤੇ I hope ਤੁਹਾਨੂੰ ਸਮਝ ਵੀ ਆਇਆ ਹੋਵੇਗਾ ਵਕਰੋਕਤੀ ਵਾਲਾ। ਹੁਣ ਸਾਡੇ ਕੋਲ ਸਿਰਫ ਦੋ ਸਿਧਾਂਤ ਸਾਡੇ ਰਹਿ ਗਏ ਹਨ, ਉਹ ਅਸੀਂ ਨੈਕਸਟ ਟੂ ਵੀਡੀਓਜ਼ ਦੇ ਵਿੱਚ ਕੰਪਲੀਟ ਕਰਾਂਗੇ। ਤਾਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ